ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਹੈਗਾ ਜੀ ਆਪਣਾ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਤੇ ਧੁੰਦ ਦੀ ਵੀਡੀਓ ਲੈ ਕੇ ਆਏ ਹਾਂ ਤੇ ਨਾਲ ਨਾਲ ਤੁਹਾਨੂੰ ਆਪਾਂ ਜੀ ਹਾਂਜੀ ਅੱਜ ਆਪਾਂ ਤੁਹਾਨੂੰ ਟਰੈਫਿਕ ਨਿਯਮਾਂ ਬਾਰੇ ਦੱਸਦੇ ਹਾਂ ਜੀ। ਜਦੋਂ ਵੀ ਆਪਾਂ ਵਹੀਕਲ ਨੂੰ ਰੋਡ 'ਤੇ ਚਲਾਉਂਦੇ ਹਾਂ ਤਾਂ ਆਪਾਂ ਨੂੰ ਹਮੇਸ਼ਾ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਜੀ। ਧੁੰਦ ਵਿੱਚ ਗੱਡੀ ਚਲਾਉਂਦੇ ਸਮੇਂ ਆਪਾਂ ਨੂੰ ਹਰ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਜੀ। ਸਪੀਡ ਜ਼ਿਆਦਾ ਨਹੀਂ ਚਲਾਉਣੀ ਚਾਹੀਦੀ ਵਹੀਕਲ ਦੀ। ਵਹੀਕਲ ਨੂੰ ਹਮੇਸ਼ਾ ਹੌਲੀ ਚਲਾਓ ਅਤੇ ਡਿੱਪਰ ਚੱਲਦੇ ਹੋਣ, ਲਾਈਟਾਂ ਚੱਲਦੀਆਂ ਹੋਣ ਅਤੇ ਜਦੋਂ ਵੀ ਆਪਾਂ ਰੋਡ 'ਤੇ ਚੱਲਦੇ ਹਾਂ, ਆਪਾਂ ਨੂੰ ਆਪਣੀ ਗੱਡੀ ਦੇ ਵਹੀਕਲ ਦੇ ਹਰ ਡਾਕੂਮੈਂਟ ਪੂਰੇ ਰੱਖਣੇ ਚਾਹੀਦੇ ਹਨ। ਸੀਟ ਬੈਲਟ ਦੀ ਹਮੇਸ਼ਾ ਵਰਤੋਂ ਕਰਨੀ ਚਾਹੀਦੀ ਹੈ। ਜੋ ਜਦੋਂ ਵੀ ਆਪਾਂ ਵਹੀਕਲ ਨੂੰ ਸੜਕ 'ਤੇ ਚਲਾਉਂਦੇ ਹਾਂ ਤਾਂ ਆਪਾਂ ਨੂੰ ਟਰੈਫਿਕ ਨਿਯਮਾਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ ਜੀ। ਮੁੱਖ ਸੜਕਾਂ ਦੇ ਜੇ ਚੌਂਕ ਹਨ, ਉਹਨਾਂ 'ਤੇ ਲਾਈਟਾਂ ਦੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਜੀ। ਲਾਲ, ਪੀਲੀ ਅਤੇ ਹਰੀ ਬਾਰੇ ਆਪਾਂ ਨੂੰ ਗਿਆਨ ਹੋਣਾ ਬਹੁਤ ਜ਼ਰੂਰੀ ਹੈ ਜੀ। ਜੋ ਵੀ ਵਿਅਕਤੀ ਸੜਕ 'ਤੇ ਚੱਲਦਾ ਹੈ, ਵਹੀਕਲ ਚਲਾਉਂਦਾ ਹੈ, ਉਸ ਨੂੰ ਟਰੈਫਿਕ ਨਿਯਮਾਂ ਦਾ ਗਿਆਨ ਹੋਣਾ ਚਾਹੀਦਾ ਹੈ। ਮੁੱਖ ਸੜਕਾਂ 'ਤੇ ਚੌਂਕਾਂ 'ਚ ਤਿੰਨ ਲਾਈਟਾਂ ਲਾਲ, ਪੀਲੀ ਅਤੇ ਹਰੀ ਬਾਰੇ ਪਤਾ ਹੋਵੇ। ਸਾਰੇ ਟਰੈਫਿਕ ਚਿੰਨ੍ਹਾਂ ਬਾਰੇ ਜਾਣਕਾਰੀ ਹੋਵੇ। ਹਮੇਸ਼ਾ ਖੱਬੇ ਪਾਸੇ ਚੱਲਿਆ ਜਾਵੇ। ਜਦੋਂ ਵੀ ਪਿੱਛੋਂ ਕੋਈ ਰਾਹ ਮੰਗਦਾ ਹੈ ਤਾਂ ਉਸਨੂੰ ਰਾਹ ਦਿੱਤਾ ਜਾਵੇ। ਜਦੋਂ ਵੀ ਆਪਾਂ ਕਿਤੇ ਮੁੜਨਾ ਹੋਵੇ ਤਾਂ ਆਪਾਂ ਨੂੰ ਡਿੱਪਰ ਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਪਿੱਛੇ ਦੇਖ ਕੇ ਹੀ ਮੁੜਿਆ ਜਾਵੇ। ਨਸ਼ੇ ਦੀ ਹਾਲਤ ਜਾਂ ਸ਼ਰਾਬ ਪੀ ਕੇ ਵਾਹਨ ਨੂੰ ਨਾ ਚਲਾਇਆ ਜਾਵੇ। ਹਮੇਸ਼ਾ ਸੋਫੀ ਰਹਿ ਕੇ ਹੀ ਵਾਹਨ ਨੂੰ ਚਲਾਇਆ ਜਾਵੇ। ਵਹੀਕਲ ਦੇ ਆਪਾਂ ਨੂੰ ਸਾਰੇ ਡਾਕੂਮੈਂਟ ਪੂਰੇ ਰੱਖਣੇ ਚਾਹੀਦੇ ਹਨ। ਕਾਪੀ, ਇੰਸ਼ੋਰੈਂਸ, ਪ੍ਰਦੂਸ਼ਣ, ਲਾਇਸੈਂਸ ਅਤੇ ਹੋਰ ਡਾਕੂਮੈਂਟ ਸਾਰੇ ਆਪਾਂ ਨੂੰ ਕਾਰ ਜਾਂ ਵਹੀਕਲ ਦੇ ਵਿੱਚ ਰੱਖਣੇ ਬਹੁਤ ਜ਼ਰੂਰੀ ਹਨ। ਹਮੇਸ਼ਾ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਵਹੀਕਲ ਸ ਵਹੀਕਲ ਚਲਾਉਂਦੇ ਸਮੇਂ ਆਪਾਂ ਨੂੰ ਸਪੀਡ ਲਿਮਟ ਵਿੱਚ ਹੀ ਵਹੀਕਲ ਚਲਾਉਣਾ ਚਾਹੀਦਾ ਹੈ। ਜੋ ਬੋਰਡ 'ਤੇ ਸਪੀਡ ਲਿਖੀ ਹੁੰਦੀ ਹੈ, ਉਸ ਦੇ ਵਿੱਚ ਹੀ ਸਪੀਡ ਚਲਾਉਣੀ ਚਾਹੀਦੀ ਹੈ। ਜ਼ਿਆਦਾ ਸਪੀਡ ਨਾਲ ਵਹੀਕਲ ਨਹੀਂ ਚਲਾਉਣਾ ਚਾਹੀਦਾ ਅਤੇ ਆਪਾਂ ਨੂੰ ਹਰ ਗੱਲ ਦਾ ਰੋਡ 'ਤੇ ਧਿਆਨ ਰੱਖ ਕੇ ਹੀ ਵਹੀਕਲ ਚਲਾਉਣਾ ਚਾਹੀਦਾ ਹੈ। ਹਰ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਹਮੇਸ਼ਾ ਹੀ ਗੌਰਮਿੰਟ ਦੇ ਰੂਲ ਮੁਤਾਬਕ ਹੀ ਵਹੀਕਲ ਚਲਾਉਣਾ ਚਾਹੀਦਾ ਹੈ। ਸਾਰੇ ਡਾਕੂਮੈਂਟ ਪੂਰੇ ਰੱਖਣੇ ਚਾਹੀਦੇ ਹਨ ਅਤੇ ਹਮੇਸ਼ਾ ਸਪੀਡ ਵਿੱਚ ਹੀ ਵਹੀਕਲ ਨੂੰ ਸੜਕ 'ਤੇ ਚਲਾਓ। ਆਪਾਂ ਸਾਰਿਆਂ ਨੂੰ ਮਿਲ ਕੇ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਲਾਇਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਜੀ।